ਥੋੜੇ ਦਿਨ ਪਹਿਲਾਂ ਹੀ ਗੱਲ ਕਰਦੇ ਸੀਗੇ ਕਿ ਰਸ਼ੀਆ ਵਾਲੇ ਆਪਣਾ ਪਰਮਾਣੂ ਜਿਹੜੀ ਮਿਜ਼ਾਈਲ ਆ, ਬੰਬ ਆ, ਉਹ ਯੂਕਰੇਨ ਦੇ ਉੱਤੇ ਸਿੱਟ ਸਕਦੇ ਆ। ਹੁਣ ਉਹਨਾਂ ਨੇ ਕੱਲ੍ਹ ਹੀ ਆਪਣੀ ਜਿਹੜੀ ਮਿਜ਼ਾਈਲ ਸੀਗੀ I C B M, ਉਹ ਦਾਗ ਦਿੱਤੀ ਆ, ਜਿਹੜੀ ਕਿ ਯੂਕਰੇਨ ਦੇ ਵਿੱਚ ਨਿਪਰੋ ਨਾਮ ਦੇ ਥਾਂ ਦੇ ਉੱਤੇ ਡਿੱਗੀ ਆ। ਦੂਸਰੀ ਸਭ ਤੋਂ ਮਹੱਤਵਪੂਰਨ ਜਿਹੜੀ ਗੱਲ ਆ, ਇਹ ਜਿਹੜੀ I C B M ਜਿਹੜੀ ਮਿਜ਼ਾਈਲ ਆ, ਇਤਿਹਾਸ ਦੇ ਵਿੱਚ ਪਹਿਲੀ ਵਾਰੀ ਕਿਸੇ ਯੁੱਧ ਦੇ ਵਿੱਚ, ਜੰਗ ਦੇ ਵਿੱਚ, ਵਾਰ ਦੇ ਵਿੱਚ ਵਰਤੀ ਗਈ ਆ। ਇਹ I C B M missile ਹੈ ਕੀ, ਕਿੰਨਾ ਕਿੰਨਾ ਦੇਸ਼ਾਂ ਦੇ ਕੋਲ ਆ, ਕਿੰਨਾ ਨੁਕਸਾਨ ਕਰ ਸਕਦੀ ਆ ਤੇ ਉੱਥੇ ਡਿੱਗ ਕੇ ਨੇ ਨਿਪਰੋ ਦੇ ਵਿੱਚ ਕਿੰਨਾ ਕੁ ਨੁਕਸਾਨ ਕੀਤਾ, ਉਹ ਸਾਰੀਆਂ ਗੱਲਾਂ ਬਾਰੇ ਅਸੀਂ ਹੁਣ ਵਿਸਤਾਰ ਨਾਲ ਗੱਲ ਕਰਾਂਗੇ। ਆਜੋ। ਪਹਿਲਾਂ ਤਾਂ ਉੱਨੀ ਨਵੰਬਰ ਨੂੰ ਯੂਕਰੇਨ ਨੇ ਹਮਲਾ ਕੀਤਾ ਰਸ਼ੀਆ ਦੇ ਉੱਤੇ। ਆ ਜਿਹੜਾ ਬਰਾਂਸਕੇ ਦੇ ਸ਼ਹਿਰ ਦੇ ਉੱਤੇ ਇਹਨਾਂ ਨੇ ਇੱਥੋਂ ਮਿਜ਼ਾਈਲ ਸਿੱਟੀ ਸੀਗੀ। ਇਹ ਮਿਜ਼ਾਈਲ ਸੀਗੀਆਂ ਜਿਹੜੀਆਂ ਅਮਰੀਕਾ ਵਾਲਿਆਂ ਨੇ ਕਿਹਾ ਸੀ ਤੁਸੀਂ ਲੌਂਗ ਰਨ ਵਾਲੀਆਂ, ਜਿਹੜੀਆਂ ਲੌਂਗ ਰੇਂਜ ਵਾਲੀ ਮਿਜ਼ਾਈਲਸ ਜਿਹੜੀਆਂ ਉਹ ਤੁਸੀਂ ਹੁਣ ਯੂਜ਼ ਕਰ ਸਕਦੇ ਹੋ, ਉਹ ਵਾਲੀਆਂ ਮਿਜ਼ਾਈਲਸ ਪਹਿਲਾਂ ਤਾਂ ਇਹਨਾਂ ਨੇ ਅਮਰੀਕਾ ਵਾਲੀਆਂ ਸਿੱਟੀਆਂ ਸੀ, ਪਰ ਫਿਰ ਵੀਹ ਤਰੀਕ ਨੂੰ ਇਹਨਾਂ ਨੇ ਆਹ ਸਟਾਰਮ ਸ਼ੈਡੋਸ ਜਿਹੜੀ ਯੂਕੇ ਤੋਂ ਬਣੀਆਂ ਸੀਗੀਆਂ ਤੇ ਕੁਝ ਫਰਾਂਸ ਤੇ ਹੋਰ ਦੇਸ਼ਾਂ ਦੀਆਂ ਵੀ ਜਿਹੜੀਆਂ ਮਿਜ਼ਾਈਲ ਇਹਨਾਂ ਦੇ ਕੋਲ ਸੀਗੀਆਂ, ਯੂਕਰੇਨ ਦੇ ਕੋਲ, ਇਹਨਾਂ ਨੇ ਉਹ ਵੀ ਸਿੱਟ ਦਿੱਤੀਆਂ। ਅਮਰੀਕਾ ਵਾਲਿਆਂ ਨੇ ਤਾਂ ਵੀਹ ਤਰੀਕ ਨੂੰ ਹੀ ਐਲਾਨ ਕਰ ਦਿੱਤਾ ਸੀਗਾ ਕਿ ਜਿਹੜੀ ਸਾਡੀ ਐਮਬੈਸੀ ਆ ਉੱਥੇ ਰੂਸ ਦੇ ਵਿੱਚ, ਉਹ ਅਸੀਂ ਬੰਦ ਕਰ ਦਿਆਂਗੇ ਕਿਉਂਕਿ ਰਸ਼ੀਆ ਵਾਲੇ ਹਮਲਾ ਕਰ ਸਕਦੇ ਆ। ਅਮਰੀਕਾ ਵਾਲਿਆਂ ਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਤੇ ਜਦੋਂ ਜਦੋਂ ਵੀ ਅਮਰੀਕਾ ਵਾਲਿਆਂ ਨੂੰ ਪਤਾ ਲੱਗਦਾ ਹੈ ਤੇ ਇਹ ਜਿਹੜਾ ਪੁਤਿਨ ਆ, ਇਹ ਹਮਲਾ ਜ਼ਰੂਰ ਕਰਦਾ ਹੁੰਦਾ। ਇਹਨੇ ਵੀ ਰਾਤ ਨੂੰ ਇੱਕ ਟ੍ਰੀਟੀ ਜਿਹੜੀ ਸੀਗੀ ਨਵੀਂ ਸਾਈਨ ਕਰ ਦਿੱਤੀ ਸੀ ਕਿ ਹੁਣ ਅਸੀਂ ਪਰਮਾਣੂ ਜਿਹੜੇ ਬੰਬ ਆ ਉਹ ਚਲਾ ਸਕਦੇ ਆ, ਭਾਵੇਂ ਜਿਹੜਾ ਮੂਹਰੇ ਕੋਈ ਜਿਹੜੀ ਦੇਸ਼ ਹੈਗਾ ਉਹਦੇ ਕੋਲ ਪਰਮਾਣੂ ਤਾਕਤ ਹੈਗੀ ਆ ਚਾਹੇ ਨਹੀਂ ਹੈਗੀ। ਪਹਿਲਾਂ ਇਦਾਂ ਹੁੰਦਾ ਸੀ, ਜਿਹੜਾ ਮੂਹਰੇ ਪਰਮਾਣੂ ਸ਼ਕਤੀ ਵਾਲਾ ਦੇਸ਼ ਸੀਗਾ ਉਹਦੇ ਉੱਤੇ ਹੀ ਰਸ਼ੀਆ ਵਾਲੇ ਚਲਾ ਸਕਦੇ ਸੀ, ਪਰ ਇਹਨਾਂ ਨੇ ਨਵੀਂ ਟ੍ਰੀਟੀ ਸਾਈਨ ਕੀਤੀ ਕਿ ਜੇਕਰ ਮੂਹਰੇ ਵਾਲੇ ਦੇਸ਼ ਦੀ ਕੋਈ ਇਦਾਂ ਦਾ ਦੇਸ਼ ਹੈਲਪ ਕਰ ਰਿਹਾ ਜਿਹੜਾ ਪਰਮਾਣੂ ਸ਼ਕਤੀ ਹੈਗਾ, ਅਸੀਂ ਉਹਦੇ ਤੇ ਵੀ ਹਮਲਾ ਕਰਾਂਗੇ ਤੇ ਇਹਨਾਂ ਤੇ ਵੀ ਕਰਾਂਗੇ। ਇਹ ਸਿੱਧੀ ਸਿੱਧੀ ਉਹਨੇ ਜਾਣੀ ਕਿ ਯੂਰਪ, ਅਮਰੀਕਾ ਤੇ ਇਹ ਨਾਟੋ ਵਾਲਿਆਂ ਨੂੰ ਸਾਰਿਆਂ ਨੂੰ ਧਮਕੀ ਦੇ ਦਿੱਤੀ। ਅੱਛਾ, ਹੁਣ ਇਹਨਾਂ ਨੇ ਰਾਤੀ ਇੱਕੀ ਨਵੰਬਰ ਨੂੰ ਤੇ ਜਿਹੜੀ ਆਪਣੀ ਮਿਜ਼ਾਈਲ ਸੀਗੀ ਇਹ I C B M R S ਛੱਬੀ, ਇਹ ਜਿਹੜੀ ਸੀਗੀ ਇਹ ਇਹਨਾਂ ਨੇ ਚਲਾਤੀ। ਕਿਹੜੀ ਜਗ੍ਹਾ ਤੋਂ ਚਲਾਈ? ਇੱਥੋਂ ਅਸਤਰਖਾਨ ਤੋਂ ਚਲਾਈ ਤੇ ਇਹ ਨਿਪਰੋ ਨਾਂ ਦੀ ਜਗ੍ਹਾ ਦੇ ਉੱਤੇ ਡਿੱਗੀ ਆ ਤੇ ਉੱਥੇ ਯੂਕਰੇਨ ਦਾ ਕਾਫੀ ਇਹਨਾਂ ਨੇ ਨੁਕਸਾਨ ਵਗੈਰਾ ਕੀਤਾ, ਜਿੱਦਾਂ ਕਿ ਜ਼ੈਲੈਂਸਕੀ ਨੇ ਆ ਕੇ ਦੱਸਿਆ ਵੀ। ਸੋ ਇਹ ਜਿਹੜੀ ਮਿਜ਼ਾਈਲ ਆ I C B M, ਇਹਦਾ ਮਤਲਬ ਕੀ ਹੈਗਾ? ਇੰਟਰਕੰਟੀਨੈਂਟਲ ਬਲਾਸਟਿਕ ਮਿਜ਼ਾਈਲਸ, ਜਿਹੜੀਆਂ ਮਿਜ਼ਾਈਲਸ ਇੱਕ ਕੰਟੀਨੈਂਟ ਤੋਂ ਦੂਸਰੇ ਕੰਟੀਨੈਂਟ ਜਾ ਸਕਦੀਆਂ। ਸੱਤ ਕੰਟੀਨੈਂਟ ਆ, Asia, South America, North America, Europe, Africa, Australia ਦੀ ਸਾਈਡ। ਯਾਨੀ ਕਿ ਉਹਨਾਂ ਨੇ ਕੀ ਕੀਤਾ ਕਿ ਜਿਹੜੀ ਮਿਜ਼ਾਈਲ ਸਿੱਟੀ ਆ ਉਹਦੀ ਅਠਾਨਵੇਂ ਸੌ ਦੀ ਰੇਂਜ ਆ, ਅਠਾਨਵੇਂ ਸੌ ਕਿਲੋਮੀਟਰ ਤੱਕ ਜਾ ਸਕਦੀ ਜਿਹੜੀ ਰਸ਼ੀਆ ਨੇ ਮਿਜ਼ਾਈਲ ਸਿੱਟੀ ਆ। ਇੱਥੋਂ ਉਹਨਾਂ ਨੇ ਸਿੱਟੀ ਆ ਯੂਕਰੇਨ ਦਾ ਜਿਹੜਾ ਨੀਪਰੋ ਸ਼ਹਿਰ ਆ ਉਹਦੇ ਵਿੱਚ। ਸੋ ਉਹਨਾਂ ਨੇ ਕੀ ਦੱਸਿਆ ਕਿ ਐਡੀ ਰੇਂਜ ਵਾਲੀ ਮਿਜ਼ਾਈਲ ਸਾਡੇ ਕੋਲ ਹੈਗੀ ਆ, ਅਸੀਂ ਆ ਸਾਰਾ ਸਿੱਟ ਕੇ ਤੁਹਾਡਾ ਯੂਰਪ ਯੂਰਪ ਵਾਲਾ ਅਸੀਂ ਤਬਾਹ ਕਰ ਸਕਦੇ ਆ। ਹਾਲਾਂਕਿ ਇਸ ਮਿਜ਼ਾਈਲ ਦੇ ਵਿੱਚ ਉਹਨੇ ਪਰਮਾਣੂ ਬੰਬ ਨਹੀਂ ਪਾਏ ਸੀਗੇ ਤੇ ਜਿਹੜੀ ਰਸ਼ੀਆ ਦੇ ਕੋਲ ਆ ਹਜ਼ਾਰ ਕਿਲੋਮੀਟਰ ਤੱਕ ਜਿਹੜੀਆਂ ਇਹ I C B M ਵਾਲੀਆਂ ਮਿਜ਼ਾਈਲ ਇਹਨਾਂ ਦੇ ਕੋਲ ਅਵੇਲੇਬਲ ਆ। ਇੱਥੋਂ ਬੈਠੇ ਬੈਠੇ ਹੀ ਇਹ ਕਿਸੇ ਦੂਸਰੇ ਕੰਟੀਨੈਂਟ ਦੇ ਵਿੱਚ ਜਾ ਕੇ ਕਿਸੇ ਵੀ ਦੇਸ਼ ਨੂੰ, ਉਹਦੇ ਸ਼ਹਿਰ ਨੂੰ ਤਬਾਹ ਕਰ ਸਕਦੇ ਆ। ਸੋ ਇਹਨਾਂ ਨੇ ਵਾਰਨਿੰਗ ਦਿੱਤੀ ਕਿ ਸਾਨੂੰ ਨਾ ਛੇੜੋ, ਯੂਕਰੇਨ ਦਾ ਜਿਹੜਾ ਕੰਮ ਆ ਪਹਿਲਾਂ ਹੀ ਹੋ ਚੁੱਕਿਆ ਆ, ਸੋ ਨਾ ਛੇੜੋ, ਅਸੀਂ ਕਿਤੇ ਨਾਟੋ ਦੇ ਕਿਸੇ ਸ਼ਹਿਰ ਦੇ ਉੱਤੇ ਸਿੱਟ ਦਿਆਂਗੇ ਜਾਂ ਅਮਰੀਕਾ ਵੀ ਸਾਡੀ ਪਹੁੰਚ ਤੋਂ ਦੂਰ ਨਹੀਂਗਾ। ਪੁਤਿਨ ਦਾ ਇਹ ਇੱਕ ਤਰ੍ਹਾਂ ਨਾਲ ਸੁਨੇਹਾ ਸੀਗਾ ਕਿ ਇਹਦੇ ਵਿੱਚ ਮੈਂ ਪਰਮਾਣੂ ਬੰਬ ਨਹੀਂ ਫਿੱਟ ਕੀਤੇ ਹੈਗੇ, ਪਰ ਜੇ ਸਾਨੂੰ ਲੋੜ ਪਈ ਤਾਂ ਅਸੀਂ ਉਹ ਚੀਜ਼ ਕਰ ਸਕਦੇ ਹਾਂ। ਇਹ ਇੱਕ ਤਰ੍ਹਾਂ ਨਾਲ ਥ੍ਰੈਟ ਸੀ, ਵਾਰਨਿੰਗ ਸੀ। ਨਾਰਮਲ ਜਿਹੜੇ ਵਿਸਫੋਟਕ ਇੱਕ ਮਿਜ਼ਾਈਲ ਦਾ ਹੁੰਦਾ ਉਹੀ ਬੰਨੇ ਹੋ ਸੀਗੇ। ਜੇਕਰ ਇਹਦੇ ਵਿੱਚ ਪਰਮਾਣੂ ਬੰਬ ਬੰਨੇ ਹੁੰਦੇ, ਤੁਸੀਂ ਆਪ ਹਿਸਾਬ ਲਾ ਲਓ ਕਿੰਨੇ ਇਹ ਸ਼ਹਿਰਾਂ ਦਾ ਸ਼ਹਿਰ ਤਰ੍ਹਾਂ ਇੱਕ ਤਰ੍ਹਾਂ ਨਾਲ ਤਬਾਹ ਕਰ ਸਕਦੀ ਸੀ। ਇਹੀ ਉਹ ਮਿਜ਼ਾਈਲਾਂ ਹੈ I C B M ਜਿਹੜੀਆਂ ਪਰਮਾਣੂ ਜਿਹੜੇ ਇਹ ਪਦਾਰਥ ਹੁੰਦੇ ਆ ਉਹਨੂੰ ਲੈ ਕੇ ਜਾਂਦੀਆਂ ਤੇ ਕਿਤੇ ਸਿੱਟਦੀਆਂ। ਤੇ ਦੁਨੀਆ ਦੇ ਇਹ ਛੇ ਸੱਤ ਕੁ ਦੇਸ਼ ਆ ਜਿਨ੍ਹਾਂ ਦੇ ਕੋਲ I C B M ਜਿਹੜੀਆਂ ਇਹ ਮਿਜ਼ਾਈਲਸ ਹੈਗੀਆਂ। ਇੰਡੀਆ ਦੇ ਕੋਲ ਵੀ ਜਿਹੜੀ ਹੈਗੀ ਆ ਅਗਨੀ ਪੰਜ I C B M ਜਿਹੜੀ ਮਿਜ਼ਾਈਲ ਹੈਗੀ ਆ, ਪਾਕਿਸਤਾਨ ਦੇ ਕੋਲ ਹੈ ਨਹੀਂਗੀ। ਜਿਹੜੀ ਇੰਡੀਆ ਵਾਲੀ ਆ ਇਹਦੀ ਜਿਹੜੀ ਸ਼ਮਤਾ ਹੈਗੀ ਆ ਪੰਜ ਹਜ਼ਾਰ ਕਿਲੋਮੀਟਰ ਤੋਂ ਵਾਧੂ ਆ। ਤੇ ਦੁਨੀਆ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੀਆਂ I C B M missiles ਹੈਗੀਆਂ ਉਹ ਚਾਈਨਾ ਦੇ ਕੋਲ ਆ। ਜਿਹੜੀਆਂ ਮਿਜ਼ਾਈਲਸ ਹੈਗੀਆਂ ਇਹ ਨਾਰਥ ਕੋਰੀਆ ਦਾ ਜਿਹੜਾ ਕਿਮ ਜੋਂਗ ਮੋਟਾ ਜਿਹਾ, ਇਹਦੇ ਕੋਲ ਵੀ ਹੈਗੀਆਂ। ਇਹਦੇ ਸਿਰ ਤੇ ਇਹ ਅਮਰੀਕਾ ਵਾਲਿਆਂ ਨੂੰ ਥ੍ਰੈਟ ਕਰਦਾ ਰਹਿੰਦਾ ਥੋੜੇ ਥੋੜੇ ਸਮੇਂ ਬਾਅਦ ਕਿ ਮੇਰੇ ਨਾਲ ਪੰਗਾ ਨਾ ਲਿਓ, ਨਹੀਂ ਤਾਂ ਚਲਾ ਦੂੰਗਾ ਮੈਂ। ਨਾਰਥ ਕੋਰੀਆ ਵਾਲਿਆਂ ਦੇ ਦਸ ਹਜ਼ਾਰ ਜਿਹੜੇ ਸੋਲਜਰ ਸੀਗੇ ਉਹ ਰਸ਼ੀਆ ਦੇ ਨਾਲ ਯੂਕਰੇਨ ਦੀ ਵਾਰ ਦੇ ਵਿੱਚ ਵੀ ਹਿੱਸਾ ਲੈ ਰਹੇ ਆ। ਪਰ ਹੁਣ ਉਹਨਾਂ ਨੇ ਕਿਹਾ ਆ ਕਿ ਰਸ਼ੀਆ ਵਾਲਿਆਂ ਨੇ ਕਿ ਵਾਧੂ ਨਾ ਹੀ ਭੇਜਿਓ, ਕਿਉਂਕਿ ਜਿਹੜੇ ਤੁਸੀਂ ਇਹ ਭੇਜੇ ਸੀਗੇ ਇਹ ਵੀ ਇੱਥੇ ਬੈਠੇ ਸਾਰਾ ਦਿਨ ਪੌਰਨ ਦੇਖਦੇ ਰਹਿੰਦੇ ਆ, ਗੰਦੀਆਂ ਫਿਲਮਾਂ। ਇਹ ਦੇਖ ਲਓ ਜੀ, ਕਿਉਂਕਿ ਉੱਥੇ ਕੋਰੀਆ, ਨਾਰਥ ਕੋਰੀਆ ਦੇ ਵਿੱਚ ਇਦਾਂ ਦੀਆਂ ਚੀਜ਼ਾਂ ਸਾਰੀਆਂ ਬੈਨ ਆ, ਜਾਣੀ ਕਿ ਤੁਸੀਂ ਦੇਖ ਨਹੀਂ ਸਕਦੇ। ਤਾਂ ਇਹ ਵਿਚਾਰੇ ਰਸ਼ੀਆ ਆਏ ਤਾਂ ਇਹਨਾਂ ਨੂੰ ਮੌਕਾ ਮਿਲ ਗਿਆ, ਦਿਨ ਰਾਤ ਇਹੀ ਕੰਮ ਕਰੀ ਜਾਂਦੇ ਸੀ। ਤਾਂ ਜਿਹੜੀ ਇਹਨਾਂ ਦੀ ਭਾਸ਼ਾ ਵੀ ਸੀਗੀ ਉਹ ਵੀ ਜਿਹੜੇ ਰਸ਼ੀਆ ਦੇ ਜਿਹੜੇ ਹੋਰ ਸੀਗੇ ਉਹ ਅਫਸਰ ਫੌਜ ਵਾਲੇ ਉਹਨਾਂ ਦੇ ਸਮਝ ਨਹੀਂ ਆਉਂਦੀ ਸੀ। ਉਹ ਕਹਿੰਦੇ ਭਰਾਵਾ ਇਹਨਾਂ ਨੂੰ ਨਾ ਹੀ ਸੱਦਿਓ ਤੁਸੀਂ। ਰਸ਼ੀਆ ਵਾਲਿਆਂ ਨੇ ਜਿਹੜੀ ਇਹ ਮਿਜ਼ਾਈਲ ਆ I C B M ਦਾਗੀ ਆ, ਉਹਦੇ ਵਿੱਚ ਉਹਨਾਂ ਨੇ ਸਿੱਧਾ ਸਿੱਧਾ ਜਾਣੀ ਕਿ ਇਹ ਯੂਕਰੇਨ ਨੂੰ ਨਹੀਂ ਦੱਸਿਆ, ਯੂਕਰੇਨ ਤਾਂ ਪਹਿਲਾਂ ਹੀ ਖਤਮ ਆ, ਪਹਿਲਾਂ ਹੀ ਉਹਦਾ ਨੁਕਸਾਨ ਬਹੁਤ ਹੋ ਚੁੱਕਿਆ ਆ। ਉਹਨੇ ਸਿੱਧਾ ਸਿੱਧਾ ਇਹ ਯੂਰਪ ਨੂੰ, ਜਿਹੜੇ ਦੇਸ਼ ਹੈਗੇ ਆ ਨਾਟੋ ਵਾਲੇ, ਉਹਨਾਂ ਨੂੰ ਧਮਕੀ ਦਿੱਤੀ ਆ ਕਿ ਇਹ ਜਿਹੜੀ ਮਿਜ਼ਾਈਲ ਆ ਨਾ ਮੈਂ ਇੱਥੋਂ ਉੱਪਰ ਨੂੰ ਲਿਜਾ ਕੇ ਇਹ ਤੁਹਾਡੇ ਤੇ ਵੀ ਸਿੱਟ ਸਕਦਾ ਆ। ਤੇ ਜਿਹੜੀ ਇਹ ਮਿਜ਼ਾਈਲ ਆ I C B M, ਇਹ ਉੱਪਰ ਜਾ ਕੇ ਬਹੁਤ ਉੱਪਰ ਜਾਂਦੀ, ਜਿੱਦਾਂ ਰਾਕਟ ਜਾਂਦਾ ਤੇ ਸਿੱਧੀ ਆ ਕੇ ਥੱਲੇ ਵੱਜਦੀ ਆ, ਤੇ ਇਸ ਤਰ੍ਹਾਂ ਇਹ ਖਿੱਲਰ ਜਾਂਦੇ ਆ ਜਿੱਦਾਂ ਸ਼ਰੇ ਨਹੀਂ ਹੁੰਦੇ ਹੈਗੇ। ਤੇ ਇਸ ਲਈ ਇਹਨੂੰ ਕੋਈ ਰਡਾਰ ਵਗੈਰਾ ਜਿਹੜੇ ਹੁੰਦੇ ਉਹ ਰੋਕ ਨਹੀਂ ਸਕਦੇ। ਇਹ ਸ਼ਰੇ ਜਿੱਦਾਂ ਅਸੀਂ ਬੰਦੂਕ ਦੇ ਕਹਿ ਲਈਦਾ ਦਨਾਲੀ ਦੇ ਸ਼ਰਿਆਂ ਦੇ ਹਿਸਾਬ ਨਾਲ ਡਿੱਗਦੀ ਆ, ਤੇ ਬਹੁਤ ਸਾਰਾ ਏਰੀਆ ਇਹ ਜਾਣੀ ਕਿ ਨਸਤੋ ਨਬੂਤ ਕਰ ਦਿੰਦੀ ਆ। ਇਸ ਤਰ੍ਹਾਂ ਦੀ ਇਹ ਮਿਜ਼ਾਈਲ ਹੈਗੀ ਆ। ਤੇ ਇਹਨੇ ਜਿਹੜੀ ਇਹ ਸਿੱਟੀ ਆ ਇਹ ਯੂਕਰੇਨ ਤੇ ਨਹੀਂ ਸਿੱਟੀ, ਸਿੱਟੀ ਤਾਂ ਯੂਕਰੇਨ ਤੇ ਆ, ਪਰ ਇਨਡਾਇਰੈਕਟਲੀ ਇਹਨੇ ਟਾਰਗੇਟ ਕੀਤਾ ਕਿ ਯੂਰਪ ਵਾਲਿਓ ਸੰਭਲ ਜਾਓ, ਇਹ ਜਿਹੜੀ ਮੇਰੀ ਮਿਜ਼ਾਈਲ ਆ ਇਹ ਤੁਹਾਡੇ ਕਿਸੇ ਵੀ ਜਿਹੜੇ ਇਹ ਹੈਗੇ ਆ ਤੁਹਾਡੇ ਕਵਚ ਜਿਹੜੇ ਤੁਸੀਂ ਲੈ ਆ ਕਿਸੇ ਤੇ ਕੰਮ ਨਹੀਂ ਆਉਣੀ ਹੈਗੀ। ਇਹ ਸਿੱਧੀ ਤੁਹਾਡੇ ਆ ਕੇ ਤੁਹਾਡੇ ਦੇਸ਼ਾਂ ਦੇ ਇਹ ਤੁਹਾਡੇ ਤੁਹਾਡੇ ਸ਼ਹਿਰਾਂ ਦੇ ਸ਼ਹਿਰ ਜਿਹੜੇ ਆ ਉਹ ਨਸ਼ਟ ਕਰ ਸਕਦੀ ਆ। ਇੱਕ ਤਰ੍ਹਾਂ ਨਾਲ ਉਹਨੇ ਵਾਰਨਿੰਗ ਹੀ ਦਿੱਤੀ ਆ। ਇਸ ਹਮਲੇ ਦੀ ਜਾਣਕਾਰੀ ਕੀ ਹੋਇਆ ਆ ਯੂਕਰੇਨ ਦੇ ਉੱਤੇ, ਉੱਥੋਂ ਦਾ ਇਹ ਜਿਹੜਾ ਪ੍ਰੈਜ਼ੀਡੈਂਟ ਹੈਗਾ ਜ਼ੈਲੈਂਸਕੀ, ਉਹਨੇ ਆਪ ਆ ਕੇ ਦਿੱਤੀ ਆ। ਇਹ ਵੀ ਬੜਾ ਮੂਰਖ ਬੰਦਾ ਮੈਂ ਕਹਿ ਲੂੰਗਾ। ਜੇ ਪਹਿਲਾਂ ਇਹ ਹਾਸ ਰਸ ਕਲਾਕਾਰ ਸੀਗਾ, ਕਮੇਡੀਅਨ ਸੀਗਾ, ਤੇ ਕਮੇਡੀਅਨ ਜਿਹਨੂੰ ਪਹਿਲਾਂ ਵੀ ਲੋਕ ਸੀਰੀਅਸ ਨਹੀਂ ਲੈਂਦੇ ਸੀਗੇ, ਹੁਣ ਵੀ ਨਹੀਂ ਲੈ ਰਹੇ। ਇਹਨੇ ਦੇਸ਼ ਦੀ ਉੱਥੇ ਦੀ ਹਾਲਤ ਕੀ ਕਰਾ ਦਿੱਤੀ, ਸਿਰਫ ਇੱਕ ਕਿਹਨਾਂ ਪਿੱਛੇ ਲੱਗ ਕੇ? ਆ ਨਾਟੋ ਤੇ ਅਮਰੀਕਾ ਦੇ ਪਿੱਛੇ ਲੱਗ ਕੇ। ਕਿਉਂਕਿ ਉੱਨੀ ਸੌ ਇਕਾਨਵੇਂ ਤੋਂ ਪਹਿਲਾਂ ਰਸ਼ੀਆ ਯੂਕਰੇਨ ਇੱਕੋ ਹੀ ਹੁੰਦੇ ਸੀਗੇ, ਇਸ ਲਈ ਉਦੋਂ ਬਹੁਤ ਸਾਰਾ ਜਾਣੀ ਕਿ ਨਿਊਕਲੀਅਰ ਬੰਬਾਂ ਦਾ ਜਿਹੜਾ ਭੰਡਾਰ ਸੀਗਾ ਉਹ ਯੂਕਰੇਨ ਦੇ ਵਿੱਚ ਪਿਆ ਹੁੰਦਾ ਸੀਗਾ। ਪਰ ਦੋ ਹਜ਼ਾਰ ਇੱਕ ਦੇ ਵਿੱਚ ਇਹਨਾਂ ਨੇ ਕੋਈ ਇੱਕ ਟ੍ਰੀਟੀ ਸਾਈਨ ਕੀਤੀ, ਯੂਕਰੇਨ ਦੀਆਂ ਜਿਹੜੀਆਂ ਉਦੋਂ ਦੀਆਂ ਸਰਕਾਰਾਂ ਸੀਗੀਆਂ ਤੇ ਜਿਹੜਾ ਅਲੱਗ ਹੋ ਕੇ ਰਸ਼ੀਆ ਬਣਿਆ ਸੀਗਾ ਉਹਦੀਆਂ ਸਰਕਾਰਾਂ ਸੀਗੀਆਂ, ਕਿ ਜਿਹੜੇ ਇਹ ਪਰਮਾਣੂ ਬੰਬ ਆ ਇਹ ਯੂਕਰੇਨ ਰਸ਼ੀਆ ਨੂੰ ਵਾਪਸ ਕਰ ਦਊਗਾ ਤੇ ਅੱਗੇ ਤੋਂ ਕੋਈ ਵੀ ਪਰਮਾਣੂ ਬੰਬ ਨਹੀਂ ਬਣਾਊਗਾ ਤੇ ਉਹ ਨਿਊਟਰਲ ਰਹੂਗਾ। ਸੋ ਉਹਨਾਂ ਨੇ ਇਦਾਂ ਹੀ ਕਰਕੇ ਇਹ ਸਾਰੇ ਪਰਮਾਣੂ ਬੰਬ ਵਾਪਸ ਕਰ ਦਿੱਤੇ ਰਸ਼ੀਆ ਨੂੰ। ਤੇ ਜੇਕਰ ਅੱਜ ਇਹ ਪਰਮਾਣੂ ਬੰਬ ਯੂਕਰੇਨ ਦੇ ਕੋਲ ਹੁੰਦੇ ਤਾਂ ਸ਼ਾਇਦ ਅੱਜ ਜਿਹੜੀ ਸਥਿਤੀ ਆ ਉਹ ਹੋਰ ਹੁੰਦੀ, ਕਿਉਂਕਿ ਕਿਹਾ ਵੀ ਜਾਂਦਾ ਨਾ, ਸ਼ਸਤਰਨ ਕੇ ਅਧੀਨ ਹੈ ਰਾਜ। ਸੋ ਉਹਨਾਂ ਦੇ ਕੋਲ ਜਿਹੜੇ ਸ਼ਸਤਰ ਸੀਗੇ ਯੂਕਰੇਨ ਵਾਲਿਆਂ ਦੇ ਕੋਲ ਕਿਤੇ ਛੋਟੇ ਸੀਗੇ ਤੇ ਰਸ਼ੀਆ ਦੇ ਕੋਲ ਵੱਡੇ ਸੀਗੇ, ਤੇ ਵੱਡਿਆਂ ਨਾਲ ਉਹਨਾਂ ਨੇ ਛੋਟਿਆਂ ਨੂੰ ਨੱਪ ਲਿਆ। ਤੇ ਹਮੇਸ਼ਾ ਗੱਲ ਵੀ ਇਦਾਂ ਹੀ ਹੁੰਦੀ ਹੈ, ਜਿਹਦੀ ਜੁੱਤੀ ਵੱਡੀ ਹੁੰਦੀ ਆ ਉਹਦਾ ਹੀ ਰਾਜ ਹੁੰਦਾ ਆ। ਸੋ ਇਸੇ ਹੀ ਤਰ੍ਹਾਂ ਹੁਣ ਕਿਤੇ ਨਾ ਕਿਤੇ ਇਹ ਪਛਤਾਉਂਦੇ ਤਾਂ ਹੋਣੇ ਆ। ਪਿੱਛੇ ਜੇ ਗੱਲਾਂ ਵੀ ਚੱਲਦੀਆਂ ਸੀਗੀਆਂ, ਜ਼ੈਲੈਂਸਕੀ ਚਾਹੁੰਦਾ ਸੀਗਾ ਕਿ ਆਪਾਂ ਦੁਬਾਰਾ ਨਿਊਕਲੀਅਰ ਜਿਹੜੇ ਵੈਪਨ ਆ ਉਹ ਬਣਾਈਏ, ਪਰ ਇਹ ਬੰਦਾ ਆ ਗਿਆ ਨਾਟੋ ਵਾਲਿਆਂ ਦੀ ਚੱਕ ਤੇ, ਤੇ ਉਹਨਾਂ ਨੇ ਇਸ ਦੇਸ਼ ਦੇ ਕਰੋੜਾਂ ਲੱਖਾਂ ਬੰਦੇ ਮਰਾਤੇ। ਤੇ ਇਸ ਹਾਸਰਸ ਜਿਹੜਾ ਇੱਕ ਕਮੇਡੀਅਨ ਸੀਗਾ, ਇਹਨੂੰ ਪਹਿਲਾਂ ਵੀ ਕੋਈ ਸੀਰੀਅਸ ਨਹੀਂ ਲੈਂਦਾ, ਹੁਣ ਵੀ ਕੋਈ ਇਹ ਸੀਰੀਅਸ ਨਹੀਂ ਲੈਂਦਾ ਕਿ ਵਿਚਾਰਾ ਜਾ ਕੇ ਉੱਥੇ ਦੱਸ ਰਿਹਾ ਕਿ ਸਾਡੇ ਤੇ ਹਮਲਾ ਹੋ ਗਿਆ। ਇਸ ਤਰ੍ਹਾਂ ਦਾ ਇਹਨਾਂ ਦਾ ਦੇਸ਼ ਸੀਗਾ ਬੜਾ ਸੋਹਣਾ ਯੂਕਰੇਨ। ਇੰਡੀਆ ਤੋਂ ਵੀ ਬਹੁਤ ਸਾਰੇ ਬੱਚੇ ਉੱਥੇ ਪੜ੍ਹਨ ਜਾਂਦੇ ਹੁੰਦੇ ਸੀਗੇ, ਤੁਸੀਂ ਸੁਣਿਆ ਹੋਣਾ, ਕਿਉਂਕਿ ਉੱਥੇ ਡਾਕਟਰੀ ਵਗੈਰਾ ਦੀਆਂ ਜਿਹੜੀਆਂ ਇਹ ਐਮ ਬੀ ਬੀ ਐਸ ਸੀਗੀਆਂ ਉਹ ਥੋੜ੍ਹੀਆਂ ਸਸਤੀਆਂ ਸੀ। ਇਸ ਨੇ ਪਿੱਛੇ ਲੱਗ ਕੇ ਆਪਣਾ ਦੇਸ਼ ਪੂਰਾ ਤਬਾਹ ਕਰ ਲਿਆ, ਕਰੋੜਾਂ ਬੰਦੇ ਮਰਾ ਲਿਆ, ਕਰੋੜਾਂ ਛੱਡ ਕੇ ਚਲੇ ਗਏ ਦੇਸ਼। ਇਹ ਜਿਹੜੇ ਕਮੇਡੀਅਨ ਹੁੰਦੇ ਆ ਇਹਨਾਂ ਨੂੰ ਤਾਂ ਮੈਨੂੰ ਲੱਗਦਾ ਰਾਜਨੀਤੀ ਦੇ ਵਿੱਚ ਆਉਣਾ ਹੀ ਨਹੀਂ ਹੁੰਦਾ, ਲੋਕੀ ਇੰਨਾ ਸੀਰੀਅਸ ਨਹੀਂ ਲੈਂਦੇ। ਜਦੋਂ ਵੀ ਆਉਂਦੇ ਆ ਇਹ ਕਿਸੇ ਨਾ ਕਿਸੇ ਦੇਸ਼ ਦਾ ਬੇੜਾ ਹੀ ਗਰਕ ਕਰਦੇ ਆ। ਪੰਜਾਬ ਦੇ ਵਿੱਚ ਵੀ ਲਗਭਗ ਕੁਝ ਐਦਾਂ ਦੇ ਹਾਲਾਤ ਬਣੇ ਹੋਏ ਆ। ਡੋਨਾਲਡ ਟਰੰਪ ਨੂੰ ਜਿਹੜੀ ਇਹ ਰਾਸ਼ਟਰਪਤੀ ਵਾਲੀ ਗੱਦੀ ਆ ਉਹ ਜਨਵਰੀ ਦੀ ਛੱਬੀ ਜਾਂ ਵੀਹ ਤਰੀਕ ਦੁਆਲੇ ਮਿਲੂਗੀ, ਜਾਣੀ ਕਿ ਹਲੇ ਦੋ ਮਹੀਨੇ ਪਏ ਆ, ਅਗਲੇ ਸਾਲ ਹੀ ਮਿਲੂਗੀ ਡੋਨਾਲਡ ਟਰੰਪ ਨੂੰ। ਜਦ ਤੱਕ ਦੋ ਮਹੀਨੇ ਇਹ ਜੋ ਬਾਈਡਨ ਦੇ ਕੋਲ ਹੈਗੇ ਆ, ਜ਼ੈਲੈਂਸਕੀ ਨੂੰ ਤਾਂ ਇਹ ਜਾਂਦਾ ਜਾਂਦਾ ਉਂਗਲ ਕਰ ਗਿਆ, ਉਹਦੇ ਕੋਲ ਲੌਂਗ ਰੇਂਜ ਵਾਲੀਆਂ ਜਿਹੜੀਆਂ ਮਿਜ਼ਾਈਲ ਸੀਗੀਆਂ ਉਹ ਸਟਾ ਗਿਆ, ਕੰਮ ਹੋਰ ਵਧਾ ਗਿਆ। ਤੇ ਈਰਾਨ ਦੇ ਵਿੱਚ ਵੀ ਦੱਸਿਆ ਜਾ ਰਿਹਾ ਕਿ ਇਹ ਬੰਦਾ ਇਜ਼ਰਾਈਲ ਨੂੰ ਕਰ ਰਿਹਾ ਕਿ ਤੁਸੀਂ ਅਗਲੇ ਇੱਕ ਦੋ ਮਹੀਨੇ ਦੇ ਵਿੱਚ ਕੋਈ ਵੱਡਾ ਹਮਲਾ ਕਰਕੇ ਦੱਸੋ। ਸੋ ਦੇਖੋ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੀ ਹੁੰਦਾ ਇਹਨਾਂ ਦੋ ਕੁ ਮਹੀਨਿਆਂ ਦੇ ਵਿੱਚ ਵਿੱਚ। ਸੋ ਇਹੀ ਅੱਜ ਦੀ ਨਿਊਜ਼ ਸੀਗੀ। ਜੇ ਵਧੀਆ ਲੱਗਦੀ ਹੁੰਦੀ ਹੈ ਤਾਂ ਸ਼ੇਅਰ ਕਰ ਦਿਆ ਕਰੋ, ਥੱਲੇ ਕਮੈਂਟ ਕਰਕੇ ਦੱਸ ਦਿਆ ਕਰੋ ਜੇਕਰ ਕੋਈ ਕਮੀ ਪੇਸ਼ੀ ਆ। ਧੰਨਵਾਦ, ਸਤਿ ਸ਼੍ਰੀ ਅਕਾਲ।